ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਗਾਇਜ਼, ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀਗੀ ਤੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੀ ਹਾਂ। ਤੇ ਇੱਧਰ ਲਾਉਣ ਲੱਗੀ ਸੀ ਮੈਂ ਮਧਾਣੀ, ਲੱਸੀ ਲਾਉਣ ਲੱਗੀ ਸੀਗੀ। 2-3 ਦਿਨ ਹੋ ਗਏ ਨੇ, ਕੱਲ੍ਹ ਪਰਸੋਂ ਤਾਂ ਤੁਸੀਂ ਦੇਖਿਆ ਹੀ ਹੈ ਕਿ ਮੈਂ ਨਾ ਹੱਥ ਨਾਲ ਹੀ ਬਣਾ ਰਹੀ ਸੀਗੀ ਲੱਸੀ। ਤੇ ਇੱਧਰ ਜਮਾਇਆ ਸੀ ਦਹੀਂ। ਤੇ ਨਾ ਮੈਂ ਜੱਗ 'ਚ ਹੀ ਜਮਾ ਲੈਂਦੀ ਹੁੰਦੀ, ਮੈਨੂੰ ਬਹੁਤ ਦਿਨ ਹੋ ਗਏ ਨੇ, 3-4 ਦਿਨ ਹੋ ਗਏ, ਜਦੋਂ ਵੀ ਜਮਾਨੀ ਆ ਇਹਦੇ 'ਚ ਜੱਗ 'ਚ ਵਧੀਆ। ਫਿਰ ਅੱਜ ਕੱਲ੍ਹ ਤਾਂ ਵੈਸੇ ਵੀ 2-3 ਘੰਟੇ 'ਚ ਦਹੀਂ ਜੰਮ ਜਾਂਦਾ ਹੈ। ਤੇ ਮੈਂ ਕਿਹਾ ਚਲੋ ਠੰਡਾ ਪਾਣੀ ਦੀ ਬੋਤਲ ਮੇਰੀ ਯਾਦ ਹੀ ਨਹੀਂ ਰਹੀ। ਤੇ ਲਓ ਜੀ, ਇੱਧਰ ਪਾਣ ਲੱਗੀ ਸੀ ਪਾਣੀ। ਅੱਜ ਕੱਲ੍ਹ ਤੇ ਨਾ ਲੱਸੀ ਦੇ ਵਿੱਚ ਠੰਡਾ ਪਾਣੀ ਪਾਓ ਨਾ ਤੇ ਤਾਂ ਬਸ ਮੱਖਣ ਆਂਦਾ, ਨਹੀਂ ਤੇ ਬਿਲਕੁਲ ਵੀ ਨਹੀਂ, ਕਿਉਂਕਿ ਗਰਮੀ ਇੰਨੀ ਹੋਈ ਪਈ ਹੈ। ਤੇ ਦੇਖੋ ਜੀ, ਅੱਜ ਕਿਤੇ ਥੋੜਾ ਬਹੁਤ ਬੱਦਲ ਜਿਹਾ ਬਣਿਆ ਹੋਇਆ ਹੈ। ਵਾਹਿਗੁਰੂ ਕਰੇ ਜੇ ਮੌਸਮ ਜਿਹਾ ਠੰਡਾ ਹੋ ਜੇ ਤੇ ਸਾਨੂੰ ਚੈਨ ਜਿਹੀ ਮਿਲ ਜੇਗੀ ਕਈ ਦਿਨਾਂ ਬਾਅਦ। ਬਾਕੀ ਦੇਖਦੇ ਹਾਂ, ਵਾਹਿਗੁਰੂ ਦੀ ਮਰਜ਼ੀ ਹੈ ਜੀ। ਇਹ ਨਾ ਭਾਂਡਿਆਂ ਨੂੰ ਬਸ ਨਾਲ ਦੀ ਨਾਲ ਧੋ ਦੋ, ਫਿਰ ਤਾਂ ਠੀਕ ਹੈ। ਇੱਕ ਤਾਂ ਇਹਨਾਂ 'ਚ ਖੱਟਾਪਨ ਬਹੁਤ ਜਲਦੀ ਹੋ ਜਾਂਦਾ ਹੈ ਤੇ ਇੱਕ ਭਾਂਡਿਆਂ ਦਾ ਢੇਰ ਬਹੁਤ ਲੱਗ ਜਾਂਦਾ ਹੈ। ਭਾਂਡਿਆਂ ਦਾ ਢੇਰ ਲੱਗਿਆ ਬੜਾ ਬੁਰਾ ਲੱਗਦਾ। ਬਾਕੀ ਤੁਹਾਨੂੰ ਪਤਾ ਹੀ ਹੈ, ਰੋਜ਼ ਦੇ ਛੋਟੇ ਛੋਟੇ ਬਹੁਤ ਸਾਰੇ ਕੰਮ ਹੁੰਦੇ ਆ, ਉਹਦੇ ਨਿਕਲਣ ਵੀ ਲੱਗਦੇ। ਇੰਨਾ ਪਾਣੀ ਵੀ ਨਹੀਂ ਪਾਇਆ, ਮਿੰਟ ਲੱਗਦਾ, ਇੰਨਾ ਪਾਣੀ ਵੀ ਨਹੀਂ ਪਾਇਆ, ਫਿਰ ਵੀ ਨਹੀਂ। ਆਹ ਕੰਮ ਵੱਧਦੇ ਆ ਨਾ ਜਿਹੜੇ, ਮੈਨੂੰ ਬੜਾ ਗੁੱਸਾ ਚੜ੍ਹਦਾ। ਤੇ ਲਓ ਜੀ, ਹੋਰ ਕੰਮ ਕੀਤੇ ਸੀ ਤੇ ਮੈਂ ਦੇਖਾਂ, ਮੈਂ ਇੱਧਰ ਲੱਸੀ ਵੀ ਬਣ ਗਈ ਹੋਣੀ ਸਾਡੀ, ਦੇਖਦੇ ਆ ਬਾਕੀ ਮੱਖਣ ਆਇਆ ਕਿ ਨਹੀਂ। ਵੈਸੇ ਤਾਂ ਮੈਂ ਠੰਡਾ ਪਾਣੀ ਪਾਇਆ ਸੀ। ਆ ਗਿਆ ਜੀ ਮੱਖਣ, ਬਹੁਤ ਸੌਖੇ ਤਰੀਕੇ ਨਾਲ ਆ ਜਾਂਦਾ। ਜਦੋਂ ਆਪਾਂ ਠੰਡਾ ਪਾਣੀ ਪਾਉਂਦੇ ਆ ਨਾ, ਫਿਰ ਬਹੁਤ ਸੋਹਣਾ ਆ ਜਾਂਦਾ ਹੈ। ਲਓ ਜੀ, ਹੁਣ ਆਪਾਂ ਕਰ ਲੈਂਦੇ ਹਾਂ ਹੋਰ ਕੰਮ, ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਗਾਇਜ਼, ਆਹ ਦੇਖ ਲਓ, ਇੰਨੀ ਬੁਰੀ ਹਾਲਤ ਹੈ ਗਰਮੀਆਂ ਦੇ ਵਿੱਚ, ਸਾਰੇ ਬੂਟੇ ਸੁੱਕੇ ਨੇ। ਤੇ ਇਹਦੇ ਵਿੱਚ ਨਾ ਅੱਜ ਮੈਂ ਸਨੇਕ ਪਲਾਂਟ ਲਗਾ ਦਿੱਤਾ। ਤੇ ਇਹ ਵਾਲਾ ਜਿਹੜਾ ਖਾਲੀ ਪਿਆ, ਇਹਦੇ ਵਿੱਚ ਵੀ ਸੋਚ ਰਹੀ ਹਾਂ ਕੁਛ ਨਾ ਕੁਛ ਲਾਵਾਂ। ਸਾਡੇ ਸਾਰੇ ਪਲਾਂਟ ਸੁੱਕ ਗਏ ਨੇ, ਬਹੁਤ ਨੁਕਸਾਨ ਹੋਇਆ ਐਤਕੀਂ। ਪਤਾ ਨਹੀਂ ਤਾਂ ਗਰਮੀ ਜ਼ਿਆਦਾ ਕਰਕੇ, ਪਤਾ ਨਹੀਂ ਅੰਦਰ ਕਰਕੇ, ਸਮਝ ਨਹੀਂ ਆ ਰਹੀ ਕੁਛ। ਤੇ ਆਹ ਦੇਖੋ ਜੀ, ਇੱਧਰ ਵੀ ਮੈਂ ਕਿਹਾ ਚਲੋ ਕੱਲ੍ਹ ਅੱਜ ਲਾਵਾਂਗੀ ਕੋਈ ਨਾ ਕੋਈ ਪਲਾਂਟ, ਦੇਖਦੀ ਪਈ ਹਾਂ, ਸੋਚ ਰਹੀ ਇੱਧਰ ਵੀ ਲਾਵਾਂਗੀ। ਤੇ ਇਹਦੇ 'ਚ ਲਾਇਆ ਮੈਂ ਸਨੇਕ ਪਲਾਂਟ। ਮੈਨੂੰ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਲੱਗ ਰਿਹਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਲਓ ਗਾਇਜ਼, ਇੱਧਰ ਕਰਨ ਲੱਗੇ ਸੀ ਆਪਾਂ ਇੱਧਰ ਦੀ ਸਫਾਈ। ਅੱਜ ਨਾ ਸਾਡਾ ਟਰੈਕਟਰ ਖੇਤਾਂ ਦੇ ਵਿੱਚ ਗਿਆ, ਖੇਤਾਂ ਦੀ ਵਾਹੀ ਚੱਲਦੀ ਪਈ ਹੈ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੱਦ, ਅਸੀਂ ਤਾਂ ਕੱਦ ਕਹਿੰਦੇ ਹੁੰਦੇ ਆ, ਮੈਨੂੰ ਨਹੀਂ ਪਤਾ ਤੁਸੀਂ ਕੀ ਕਹਿੰਦੇ ਹੋ। ਤੇ ਇਸ ਕਰਕੇ ਖੇਤਾਂ ਦੇ ਵਿੱਚ ਸੀ, ਮੈਂ ਕਿਹਾ ਚਲੋ ਇੱਧਰ ਦੀ ਸਫਾਈ ਕਰ ਦਈਏ। ਜਦੋਂ ਟਰੈਕਟਰ ਖੜਾ ਰਹਿੰਦਾ ਨਾ, ਥੋੜੀ ਭੀੜ ਜਿਹੀ ਹੁੰਦੀ ਰਹਿੰਦੀ ਹੈ। ਤੇ ਇੱਧਰ ਮੈਂ ਕਿਹਾ ਚਲੋ ਆਪਣੀ ਸਵਾਹ ਕੱਢ ਕੇ ਆਪਣਾ ਚੁੱਲ੍ਹਾ ਅੱਜ ਸਭ ਤੋਂ ਪਹਿਲਾਂ ਲਿੱਪ ਕੇ ਰੱਖ ਲਈਏ। ਬਾਕੀ ਹੋਰ ਕੰਮ ਬਹੁਤ ਸਾਰੇ ਨੇ ਘਰ ਦੇ ਜਿਹੜੇ ਮੈਂ ਕਰਾਂਗੀ। ਤੇ ਕਈਆਂ ਭੈਣਾਂ ਨੇ ਮੈਨੂੰ ਪੁੱਛਿਆ ਕਿ ਤਬੀਅਤ, ਹਾਂ ਸਿਸਟਰ, ਮੇਰੀ ਤਬੀਅਤ ਹੁਣ ਠੀਕ ਹੈ। ਤੇ thank you Gursharan sister ਤੁਹਾਡਾ ਬਈ ਤੁਸੀਂ ਮੈਨੂੰ ਬਹੁਤ ਅੱਛੀ ਸਲਾਹ ਦਿੱਤੀ। ਪਰ ਮੈਂ ਹਾਂ ਪੀਂਦੀ ਹਾਂ, ਰੂਹ ਅਫਜ਼ਾ ਵਗੈਰਾ ਪੀ ਲੈਂਦੀ ਹਾਂ, ਕੱਚੀ ਲੱਸੀ ਵੀ ਬਣਾ ਕੇ ਪੀ ਲੈਂਦੀ ਹੁੰਦੀ ਹਾਂ। ਤੇ ਅੱਜ ਕੱਲ੍ਹ ਥੋੜ੍ਹਾ ਜਿਹਾ ਸਿਸਟਮ ਹੋ ਹੀ ਰਿਹਾ, ਕਿਉਂਕਿ ਮੈਨੂੰ ਨਾ ਮੇਰੇ ਇੱਕ ਦੋ ਵਾਰ ਐਕਸੀਡੈਂਟ ਹੋਏ ਹੈ। ਬਸ ਜਦੋਂ ਮੇਰਾ ਸਰੀਰ ਡਾਊਨ ਹੁੰਦਾ ਤੇ ਫਿਰ ਇੱਦਾਂ ਹੀ ਹੋ ਜਾਂਦਾ, ਜੇ ਚੱਲਦੀ ਰਹਿੰਦੀ ਹਾਂ ਤਾਂ ਮੈਂ ਚੱਲਦੀ ਰਹਿੰਦੀ ਹਾਂ। ਬਾਕੀ ਤੁਹਾਡਾ ਪਿਆਰ, ਤੁਹਾਡੀਆਂ ਦੁਆਵਾਂ ਮੇਰੇ ਨਾਲ ਨੇ, ਬਹੁਤ ਅੱਛਾ ਲੱਗਦਾ, ਬਹੁਤ ਪਿਆਰ ਕਰਦੇ ਮੇਰੇ ਭੈਣ ਭਰਾ। ਤੇ ਇੱਕ ਤੁਹਾਡੇ ਨਾਲ ਸਾਰਿਆਂ ਨਾਲ ਸਲਾਹ ਕਰਨਾ ਚਾਹੁੰਦੀ ਸੀਗੀ ਗਾਇਜ਼ ਮੈਂ ਕਿ ਮੈਨੂੰ ਵੀਡੀਓ ਨਾ ਮੈਂ ਸਵੇਰੇ ਸਾਰਾ ਦਿਨ ਅਪਲੋਡ ਕਰਨੀ ਥੋੜ੍ਹੀ ਮੁਸ਼ਕਲ ਹੋ ਜਾਂਦੀ ਹੈ, ਪਬਲਿਕ ਕਰਨੀ, ਬਣਾਉਣੀ। ਤੇ ਸਾਰੇ ਜਣੇ ਮੈਨੂੰ ਸਲਾਹ ਦਿਓ ਕਿ ਮੈਂ ਨਾ ਰਾਤ ਦੇ 8 ਵਜੇ ਪਬਲਿਕ ਕਰ ਸਕਦੀ ਹਾਂ, ਸ਼ਾਮ ਨੂੰ ਪਾਇਆ ਕਰਾਂ ਵੀਡੀਓ, ਮੈਨੂੰ ਜ਼ਰੂਰ ਦੱਸਿਓ। ਮੈਨੂੰ 11 ਵਜੇ ਥੋੜ੍ਹੀ ਜਿਹੀ ਔਖੀ ਲੱਗਦੀ ਹੈ, ਕੁਛ ਤਾਂ ਇੱਕ ਸਵੇਰ ਦਾ ਕੰਮ ਬਹੁਤ ਹੁੰਦਾ, ਤੁਹਾਨੂੰ ਪਤਾ ਫਿਰ ਦੁਪਹਿਰ ਦਾ ਸ਼ੁਰੂ ਹੋ ਜਾਂਦਾ। 8 ਵਜੇ ਪਾ ਕੇ ਫਿਰ ਇਹ ਹੋਇਆ ਕਰੇਗਾ ਮੈਂ ਆਪਣਾ ਰੋਟੀ ਪਾਣੀ ਦਾ ਸ਼ਾਮ ਦਾ ਕਰ ਲਿਆ ਕਰਾਂਗੀ। ਮੈਨੂੰ ਜ਼ਰੂਰ ਦੱਸਿਓ ਸਾਰੇ, ਠੀਕ ਹੈ ਜੀ, ਕਮੈਂਟ ਕਰਕੇ ਕਿ ਮੈਂ ਰਾਤ ਨੂੰ 8 ਵਜੇ ਆਪਣੀ ਵੀਡੀਓ ਅਪਲੋਡ ਕਰਦਾ ਜਾਂ ਨਹੀਂ। ਕਿੰਨੇ ਜਣੇ ਮੇਰੇ ਨਾਲ ਸਹਿਮਤ ਹੈ? ਬਹੁਤ ਸਾਰੀਆਂ ਭੈਣਾਂ ਕਈ ਕਮੈਂਟ ਕਰਦੀਆਂ ਕਿ ਲੇਟ ਪਾਇਆ ਕਰੋ ਵੀਡੀਓ, ਰਾਤ ਨੂੰ ਸਾਰੇ ਫ੍ਰੀ ਹੁੰਦੇ ਆ ਕਹਿੰਦੇ, ਫਿਰ ਧਿਆਨ ਨਾਲ ਦੇਖ ਲੈਂਦੇ ਆ, ਕਿਉਂਕਿ ਮੇਰੇ ਵੀਡੀਓ ਦੀ ਨਾ ਐਵਰੇਜ ਬਹੁਤ ਘਟਦੀ ਹੈ। ਔਰ ਤੁਹਾਨੂੰ ਵੀ ਪਤਾ ਕਿ ਵਲੌਗ ਜਦੋਂ ਬਣਾਉਂਦੇ ਆ ਨਾ, ਬੜਾ ਹੀ ਔਖਾ ਬਣਦਾ, ਮਿਹਨਤ ਬਹੁਤ ਲੱਗਦੀ ਹੈ ਤੇ ਬਹੁਤ ਔਖਾ। ਫਿਰ ਜਦੋਂ ਘਟ ਜਾਂਦੀ ਹੈ ਨਾ ਇਹਦੀ ਐਵਰੇਜ, ਫਿਰ ਦਿੱਕਤ ਆਉਂਦੀ ਸਾਨੂੰ। ਝਾੜੂ ਕਿੱਥੇ ਸਿੱਖਾਂ ਵਾਲਾ ਮੇਰਾ? ਪਹਿਲਾਂ ਨਾ ਕੂਚਲੇ ਆਉਂਦੇ ਹੁੰਦੇ ਸੀ, ਵੇਚਣ ਆਉਂਦੇ ਹੁੰਦੇ ਸੀ, ਚੁੱਲ੍ਹੇ ਤੇ ਐਨ ਵਧੀਆ ਤਰੀਕੇ ਨਾਲ ਵੱਜਦੇ। ਹੁਣ ਉਹ ਸਭ ਆਉਂਦੇ ਨਹੀਂ।
ਪਿੱਛੇ ਹੀ ਖੜੀ ਕਰਿਓ, ਪਿੱਛੇ ਹੀ ਰੱਖਿਓ।
ਨਹੀਂ, ਥੋੜੀ ਅੱਗੇ ਕਰ ਲਓ ਛਾਵੇਂ ਜਿਹੇ 'ਚ।
अरे वहाँ सफाई करनी है।
ਕੌਣ ਸੇ? ਉਹ ਤਾਂ ਕਬਾੜੀਆਂ ਨੂੰ ਦਵਾਂਗੇ, ਕਬਾੜ ਤਾਂ ਖਾਲੀ ਹੋਏਗਾ ਇੱਥੋਂ। ਆ ਕਬਾੜ ਜਿਹਾ, ਮੈਂ ਕਿਹਾ ਸਾਰਾ ਖਲਾਰਾ ਜਿਹਾ ਕਬਾੜੀਆਂ ਨੂੰ ਦੇਣਾ ਪਏਗਾ। ਤੇ ਲੋ ਗਾਇਜ਼, ਇੱਥੇ ਆਪਾਂ ਅੱਜ ਪਰਦਾ ਲਗਾਉਣ ਲੱਗੇ ਆ, ਕਿਉਂਕਿ ਜਦੋਂ ਆਪਾਂ ਕਦੀ ਕੁਝ ਬਣਾਉਂਦੇ ਕਰਦੇ ਸੀ ਨਾ, ਤੇ ਸਾਡਾ ਉੱਧਰੋਂ ਮੈਨੂੰ ਬੜਾ ਬੁਰਾ ਲੱਗਦਾ ਹੁੰਦਾ ਸੀ। ਤੇ ਆਪਾਂ ਇੱਧਰ ਬਸ ਪਰਦੇ ਲਾਉਣ ਲੱਗੇ ਆ। ਹੁਣ ਦੇਖਦੇ ਆ, ਦੋ ਪਰਦੇ, ਹਾਂ, ਦੋ ਲੱਗ ਜਾਣਗੇ।
ਇੱਕ ਹੋਰ ਲੱਗੇਗਾ।
ਇੱਕ ਹੋਰ ਲਿਆ ਨਾ, ਇੱਥੇ ਉੱਪਰ ਲਾ ਕੇ ਨਾ ਕਿੱਲਾਂ ਫਿਰ ਲਾ ਦਿੰਨੇ ਆ। ਤੇ ਇੱਧਰ ਦੇਖੋ ਕਿੰਨਾ ਉਹ ਪਿਆ ਖਲਾਰ ਜਿਹਾ। ਤੇ ਰੋਟੀ ਤੇ ਆਪਾਂ ਦਿੰਦੇ ਹੀ ਸੀਗੇ ਤੁਹਾਨੂੰ, ਤਾਂ ਹੀ ਤਾਂ ਫੋਨ ਕੀਤਾ ਸੀ। ਮੈਂ ਕਿਹਾ ਨਿਸ਼ਾਨ ਹੱਥ ਖੇਤਾਂ 'ਚ ਭੇਜਦੀ ਆ, ਆਪ ਹੀ ਮਨਾ ਕਰਕੇ ਗਏ ਹੋ ਤੁਸੀਂ। ਤੇ ਆ ਜੀ ਸਾਰਾ ਕਬਾੜ ਆਪਾਂ ਸੋਚਦੇ ਪਏ ਹਾਂ ਜਿੰਨਾ ਖਲਾਰ ਹੈ ਖਤਮ ਕਰਨਾ ਇੱਥੋਂ ਦੀ, ਜਿਹੜਾ ਵੇਸਟ ਹੈ ਬਸ ਅੱਗ ਲਾ ਦੇਣੀ ਹੁਣ ਇਹਨੂੰ ਆਪਾਂ। ਤੇ ਹੁਣ ਆਪਾਂ ਦੇ ਦਈਏ ਜੀ ਸਰਦਾਰ ਜੀ ਨੂੰ ਰੋਟੀ, ਭੁੱਖ ਲੱਗੀ ਹੋਣੀ ਆ, ਬਹੁਤ ਲੇਟ ਹੋ ਗਏ ਅੱਜ ਆਏ ਆ ਖੇਤ ਵਾਹ ਕੇ। ਜੀਰੀ ਦੀਆਂ ਚੱਲ ਰਹੀਆਂ ਸਾਡੀਆਂ ਤਿਆਰੀਆਂ। ਤੇ ਆ ਦੇਖੋ ਆਪਾਂ ਚੁੱਲ੍ਹਾ ਬਿਲਕੁਲ ਸੁੱਕ ਗਿਆ ਸਾਡਾ। ਤੇ ਆ ਦੇਖੋ ਜੀ, ਐਤਕੀ ਲਾਈ ਸੀਗੀ ਵੇਲ, ਵੇਲ 'ਚ ਕੁਛ ਨਹੀਂ ਆ ਰਿਹਾ, ਕਦੇ ਇਹਦੀ ਲੱਗੀ ਹੋਈ ਹੈ ਨਾ, ਇਹ ਵੱਧ ਫੁੱਲ ਰਹੀ ਹੈ ਨਾ ਇਹਦੇ ਤੇ ਕੁਛ ਆ ਰਿਹਾ। ਪਤਾ ਨਹੀਂ ਤਾਂ ਗਰਮੀ ਦੀ ਵਜ੍ਹਾ ਨਾਲ ਨਹੀਂ ਆ ਰਿਹਾ। ਪਾਣੀ ਵੀ ਰੋਜ਼ ਦਿੰਦੀ ਆ ਮੈਂ ਇਹਨੂੰ। ਤੇ ਲਓ ਗਾਇਸ, ਆ ਦੇਖ ਲਓ, ਇੱਧਰ ਲੱਗ ਗਿਆ ਪਰਦਾ ਸਾਡਾ। ਹੁਣ ਸਾਡਾ ਅੰਦਰ ਦਾ ਬਿਲਕੁਲ ਸਾਫ਼ ਸੁਥਰਾ ਹੋ ਜਾਏਗਾ, ਬਿਲਕੁਲ ਨਹੀਂ ਚਮਕਿਆ ਕਰੇਗਾ, ਹਨਾ? ਵਧੀਆ ਹੋ ਗਿਆ।
ਇਹ ਬੈਕਗ੍ਰਾਉਂਡ 'ਚ ਪਰਦਾ ਆਇਆ ਕਰੇਗਾ।
ਹਾਂ, ਬੈਕਗ੍ਰਾਉਂਡ 'ਚ ਵਧੀਆ ਆਇਆ ਕਰੇਗੀ ਹੁਣ, ਹਨਾ? ਤੇ ਇੱਧਰ ਅਸੀਂ ਸੋਚਦੇ ਪਏ ਹਾਂ ਕਿ ਇੱਧਰ ਵੀ ਅਸੀਂ ਨਾ ਮਿੱਟੀ ਆਪਣੀਆਂ ਸਾਰੀਆਂ ਦੀਵਾਰਾਂ ਕੋਸ਼ਿਸ਼ ਕਰਦੇ ਹਾਂ ਕਿ ਮਿੱਟੀ ਭਿਗੋ ਕੇ ਨਾ ਪਲਸਤਰ ਤੇ ਜਦੋਂ ਹੋਏਗਾ ਸਾਡੇ ਹੋਏਗਾ ਇੱਧਰ ਮੇਰਾ ਕੱਚੀ ਮਿੱਟੀ ਦੇ ਨਾਲ ਲਿਪ ਦਾਂਗੇ।
ਅਸੀਂ ਕੱਚੀ ਮਿੱਟੀ ਦਾ ਪਲਸਤਰ ਕਰਨਾ।
ਹਾਂ, ਆਪੇ ਕਰ ਦਾਂਗੇ ਅਸੀਂ ਵਧੀਆ ਵਧੀਆ ਜਿਹਾ। ਤੇ ਲਓ ਜੀ, ਆਹ ਦੇਖ ਲਓ, ਆਪਾਂ ਕਰਤੀ ਸਫਾਈ ਆ, ਇੱਧਰ ਪਰਦਾ ਵੀ ਲਾਤਾ। ਤੇ ਆਹ ਦੇਖ ਲਓ ਆਪਣਾ ਕਿੰਨਾ ਸਾਫ ਸੁਥਰਾ ਆਪਾਂ ਟਿਕਾਣੇ ਤੇ ਲਾਤਾ ਨਾ। ਬਾਕੀ ਦੇਖਦੇ ਆ ਇਹਦੇ ਵਿੱਚ ਨਾ ਕੁਝ ਗੋਹੇ ਪਾਥੀਆਂ ਵੀ, ਜਿਵੇਂ ਲੱਕੜਾਂ ਵਗੈਰਾ ਮੈਂ ਰੱਖ ਦਿੰਦੀ ਹੁੰਦੀ ਆ, ਉਹ ਵਾਲੀਆਂ ਨੇ। ਤੇ ਆਪਣਾ ਸਾਫ ਸਫਾਈ ਦੇਖੋ ਕਰਕੇ ਆਪਾਂ ਟਰੈਕਟਰ ਆ ਗਿਆ ਸੀਗਾ, ਦੇਖ ਲਓ ਟਰੈਕਟਰ ਫਿਰ ਵੀ ਆ ਹੀ ਗਿਆ ਵਿੱਚ ਕਰਦੇ ਕਰਦੇ। ਤੇ ਆਹ ਦੇਖੋ ਜੀ, ਬਾਹਰ ਵੀ ਕਰਤੀ ਆਪਾਂ ਸਾਫ ਸਫਾਈ ਸਾਡਾ ਸੋਹਣੀ ਤਰ੍ਹਾਂ। ਤੇ ਇੱਧਰ ਹੁਣ ਜਿਹੜੇ ਖਾਲੀ ਮੇਰੇ ਵੇਸਟ ਗਮਲੇ ਨੇ ਨਾ, ਸੋਚ ਰਹੀ ਹਾਂ ਬਸ ਇੱਧਰ ਲਾਉਂਗੀ। ਤੇ ਬਾਕੀ ਕਰ ਦਿੰਨੇ ਹੁਣ ਆਪਾਂ ਆਪਣੇ ਗੇਟ ਬੰਦ। ਤੇ ਆਹ ਦੇਖੋ ਬੂਟੇ ਨਾ ਸਾਰੇ ਬਹੁਤ ਸਾਰੇ ਸੁੱਕ ਗਏ ਨੇ। ਤੇ ਲਓ ਜੀ, ਅੱਜ ਆ ਗਈ ਸੀ ਇਹਦੀ ਵਾਰੀ। ਇਹ ਵਾਲੇ ਹਾਰੇ ਨੂੰ ਨਾ ਮੈਂ ਬਹੁਤ ਘੱਟ ਲਿਪਦੀ ਆ, ਇਹਦਾ ਵਿਚਾਰੇ ਦਾ ਨੰਬਰ ਕਦੀ ਕਦੀ ਲੱਗਦਾ ਹੁੰਦਾ। ਮੈਂ ਕਿਹਾ ਚਲੋ ਅੱਜ ਲੱਗੇ ਲਾਰੇ ਇਹਨੂੰ ਵੀ ਲਿਪਣਾ, ਕਿਉਂਕਿ ਕਹਿੰਦੇ ਨੇ ਜਿੰਨਾ ਇਹਦਾ ਆਪਾਂ ਸਾਫ਼ ਸਫਾਈ ਰੱਖਾਂਗੇ ਓਨਾ ਵਧੀਆ ਰਹਿੰਦਾ। ਲਿਪਣਾ ਬਹੁਤ ਵਧੀਆ ਹੁੰਦਾ ਨਾ, ਨਾਲੇ ਤਾਂ ਸਾਡਾ ਚੁੱਲ੍ਹੇ ਜਿਹੜੇ ਹਾਰੇ ਆ ਮਜ਼ਬੂਤ ਹੋ ਜਾਂਦੇ ਆ, ਨਾਲੇ ਸਾਫ਼ ਸੁਥਰੇ ਸੋਹਣੇ ਵੀ ਲੱਗਦੇ।
ਹਾਏ ਨੀ, ਧੁੱਪ। ਇਹ ਵਿਚਾਰਾ ਕਹਿੰਦਾ ਹੋਣਾ ਅੱਜ ਮੈਨੂੰ ਵੀ ਸ਼ੁੱਧ ਕਰ ਦਿੱਤੇ। ਏਦਾਂ ਕਰੋ ਨਾ, ਦੇਖ, ਏਦਾਂ ਲੱਗਦਾ ਜਿਵੇਂ ਬਾਰਿਸ਼ ਆ ਰਹੀ। ਬਹੁਤ ਸੋਹਣਾ ਲੱਗਦਾ। ਮੌਸਮ ਏਦਾਂ ਦਾ ਹੋਇਆ ਪਿਆ।
ਹਾਂ।
ਆਵਾਜ਼ ਨਹੀਂ ਆ ਰਹੀ? ਜਿਵੇਂ ਬਾਰਿਸ਼ ਦੀ ਹੁੰਦੀ। ਉਹ ਵੀ ਸੁੱਕਣੇ ਸੀ, ਯਾਦ ਨਹੀਂ ਰਹੇ। ਬੜੇ ਪੁਰਾਣੇ ਵਾਲ ਸੀ, ਹੇਅਰ ਸਟਾਈਲ ਸੀਗਾ। ਜਦੋਂ ਬਾਵੇ ਦਾ ਵਿਆਹ ਹੋਇਆ ਸੀ ਨਾ, ਜਦ ਲਿਆ। ਕਿੰਨੇ ਸਾਲ ਹੋ ਗਏ ਨੇ। ਤੇ ਪਈ ਜਾ ਰਿਹਾ ਪਾਣੀ। ਚਲੋ, ਚਲੋ। ਇਹ ਤਾਂ ਕੱਚਾ ਕੱਚਾ ਨਾ। ਇੱਧਰੋਂ ਦੀ ਪਹਿਲਾਂ ਬੜਾ ਧੋਂਦੇ ਹੁੰਦੇ, ਜਦੋਂ ਮੱਝਾਂ ਬੱਝਦੀਆਂ ਸੀ ਨਾ ਇੱਧਰ, ਬੜਾ ਧੋਂਦੇ ਹੁੰਦੇ ਸੀ, ਰੋਜ਼ ਧੋਂਦੇ ਹੁੰਦੇ ਸੀ। ਭਾਗ ਜਾਗ ਗਏ ਕਹਿਣਾ। ਉਹਨਾਂ ਨੇ ਕਹਿਣਾ ਅੱਜ ਵੀ, ਅੱਜ ਸਾਡੇ ਗੇਟ ਨੇ ਕਹਿਣਾ ਸਾਡੇ ਭਾਗ।
ਜਦੋਂ ਮੱਝਾਂ ਹੁੰਦਾ ਸੀ, ਉਦੋਂ ਟਾਈਮ भी मिल जाता था काम करने को।
ਹਾਂ, ਸਹੀ ਗੱਲ ਹੈ, ਕਿਉਂਕਿ ਸਵੇਰੇ ਆਪਣੀ ਰੂਟੀਨ ਹੁੰਦੀ ਸੀ ਨਾ ਸਾਰੇ ਕੰਮ ਕਰਨ ਦੀ।
तब तो हो जाता था काम। ਹੁਣ ਮੱਝਾਂ ਵੀ ਨਹੀਂ, ਹੁਣ ਕੰਮ ਵੀ ਨਹੀਂ होता।
ਤੇ ਕੰਮ ਵੀ ਤਾਂ ਹੁਣ ਜ਼ਿਆਦਾ, ਜੂੰ ਜੂੰ ਕੰਮ ਵੀ ਜ਼ਿਆਦਾ ਹੋ ਗਏ ਨੇ। ਆਪਾਂ ਕਹਿ ਤਾਂ ਦਿੰਦੇ ਆ ਨਾ, ਕੰਮ ਹੀ ਵੱਧਦੇ ਜਾ ਰਹੇ। ਕੁਛ ਖੇਤਾਂ ਕਰਕੇ ਹੋ ਜਾਂਦਾ ਨਾ ਕੰਮ ਸਾਡਾ। ਚਲੋ ਗਾਇਜ਼, ਇੱਧਰ ਭਿਉਣ ਲੱਗੀ ਸੀ ਮਿੱਟੀ, ਇਹ ਨਾ ਮੈਂ ਪਾਣੀ ਇਹਦੇ 'ਚ ਰੱਖ ਲਿਆ। ਤੇ ਆ ਦੇਖੋ, ਆਪਾਂ ਚਿੱਕਣ ਮਿੱਟੀ ਮੰਗਵਾਈ ਹੋਈ ਸੀਗੀ। ਇਹ ਜਿਹੜੀ ਮੈਂ ਦੱਸ ਰਹੀ ਹਾਂ ਨਾ ਕਿ ਉੱਥੇ ਲਾਣੀ ਹੈ, ਮੈਂ ਕਿਹਾ ਚਲੋ ਭਿਗੋ ਦਿੰਨੀ ਆ ਇਹਦੇ ਵਿੱਚ, ਫਿਰ ਆਪਾਂ ਐਨ ਵਧੀਆ ਤਰੀਕੇ ਨਾਲ ਇਹਨੂੰ ਲਗਾਵਾਂਗੇ। ਇਹਨੂੰ ਨਾ ਪਹਿਲਾਂ ਭਿਉਣੀ ਪੈਂਦੀ ਹੈ, ਫਿਰ ਤੂੜੀ ਰਲਾਉਣੀ ਪੈਂਦੀ ਹੈ, ਬਹੁਤ ਕੰਮ ਕਰਨਾ ਪੈਂਦਾ ਇਹਦੇ ਲਈ ਵੀ। ਸਾਰੀ ਭਿਗੋ ਦੀ, ਥੋੜੀ ਹੋਈ ਹੈ ਵੈਸੇ।
ਤੇ ਅੱਜ ਅਸੀਂ ਆਪਣਾ ਇੱਧਰਲਾ ਗੇਟ ਧੋਤਾ ਤੇ ਸਾਡੇ ਗੇਟ ਦੇ ਵੀ ਜਾਗ ਗਏ ਨੇ ਭਾਗ। ਬੜੇ ਸਾਲ ਕਹਿਣਾ ਕਿੰਨੇ ਮਹੀਨਿਆਂ ਬਾਅਦ ਹੀ ਧੋਤਾ ਹੋਣਾ ਵਿਚਾਰੇ ਨੂੰ, ਅੱਜ ਸਾਫ਼ ਸੁਥਰਾ ਕਰਤਾ ਆਪਾਂ ਨੇ। ਬੰਦ ਕਰ ਦਵਾਂ ਹੁਣ ਟੂਟੀ? ਲਾ ਦਾਂ ਪਾਈਪ, ਹੈ ਨਾ?
ਹੂੰ।
ਬਸ ਹੁਣ ਤਾਂ ਖਿਚੜੀ ਬਣਾਉਣਾ ਹੈ, ਹੋਰ ਹੁਣ ਕੁਛ ਨਹੀਂ ਕਰਨਾ। ਅੱਜ ਖਵਾਵਾਂਗੇ ਖਿੱਚੜ। ਡੈਡੀ ਸਾਡਾ ਕਹਿੰਦਾ ਹੁੰਦਾ ਸੀ ਖਾ ਚੀੜੀ, ਕਿਆ ਬਣਾਇਆ ਸੀ? ਖਾ ਚੀੜੀ। ਤੇ ਲੋ ਗਾਇਜ਼, ਇੱਧਰ ਬਹੁਤ ਟਾਈਮ ਹੋ ਗਿਆ ਸੀ ਸਾਨੂੰ, ਦੇਖ ਲਓ ਕੰਮ ਕਰਦੇ ਕਰਦੇ 1:30 ਵੱਜ ਚੁੱਕਿਆ ਹੈ। ਤੇ ਅੱਜ ਵੀਡੀਓ ਦਾ ਕਰਦੀ ਹਾਂ ਮੈਂ ਬਹੁਤ ਜਲਦੀ ਐਂਡ। ਤੇ ਬਾਕੀ ਫਗਵਾੜੇ ਵਾਲੀ ਤੇ ਅੰਬਾਲੇ ਵਾਲੀ ਸਿਸਟਰ ਜੀ, ਬਹੁਤ ਸਾਰਾ thank you. ਤੇ ਗੁਰਸ਼ਰਨ ਸਿਸਟਰ, ਮੈਂ ਬਿਲਕੁਲ ਠੀਕ ਹਾਂ ਹੁਣ, ਪਹਿਲੇ ਨਾਲੋਂ ਮੈਨੂੰ ਫਰਕ ਹੈ। ਬਾਕੀ ਬਹੁਤ ਸਾਰਾ thank you, ਤੁਸੀਂ ਮੇਰੀ ਪੂਰੀ ਵੀਡੀਓ ਦੇਖਦੇ ਹੋ, ਬਹੁਤ ਸਾਰਾ ਪਿਆਰ ਦਿੰਦੇ ਹੋ। ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਅੱਜ ਤਾਂ ਬਣਾਉਣ ਲੱਗੇ ਆਪਾਂ, ਦੇਖੋ ਜੀ, ਪਤਲੀ ਜਿਹੀ ਖਿਚੜੀ ਦੀ ਡਿਮਾਂਡ ਆਈ ਹੈ, ਸਬਜ਼ੀ ਨਹੀਂ ਬਣਾਈ ਤੇ ਖਿਚੜੀ ਬਣਨ ਲੱਗੀ। ਤੇ ਇੱਧਰ ਕਰ ਲਈ ਸੀ ਤਿਆਰੀ ਵੀ ਵਲੌਗ ਜ਼ਿਆਦਾ ਲੰਬਾ ਹੋ ਜਾਏਗਾ, ਇਸ ਲਈ ਮੈਂ ਕਿਹਾ ਚਲੋ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਕੱਲ੍ਹ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਵਿੱਚ।